ਕਵੀ ਗੁਰਦਿੱਤ ਸਿੰਘ ਕੁੰਦਨ ਨੇ ਬੜੀ ਕਮਾਲ ਦੀ ਗੱਲ ਲਿਖੀ ਹੈ। ਕਹਿੰਦਾ, ਰਹਿੰਦੀ ਦੁਨੀਆ ਤੱਕ ਸਦਾ ਨੇ ਅਮਰ ਰਹਿੰਦੇ, ਨਾਲ ਮੌਤ ਦੇ ਜੀ ਪਰਚਾਉਣ ਵਾਲੇ, ਸੇਜ ਦਿਲਾਂ ਦੀ ਮਾਣਦੇ ਜੁਗਾਂ ਤੀਕਰ, ਆਸ਼ਿਕ ਸੂਲੀਆਂ ਤੇ ਗੀਤ ਗਾਉਣ ਵਾਲੇ। ਸਵਾਗਤ ਹੈ ਦੋਸਤੋ ਮਾਝਾ ਵਰਲਡਵਾਈਡ ਤੇ। ਆਪ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਸ਼ਿਸ਼ ਹੈ ਕਿ ਕੁਝ ਐਸੀਆਂ ਕਿਤਾਬਾਂ ਤੁਹਾਨੂੰ ਸੁਝਾਈਆਂ ਜਾਣ ਜੋ ਵਾਕਈ ਸਾਡਾ ਮਾਰਗਦਰਸ਼ਨ ਕਰਦੀਆਂ ਹੋਣ ਤੇ ਸਾਡੀ ਜ਼ਿੰਦਗੀ ਦੇ ਵਿੱਚ ਸਾਨੂੰ ਆਪਣੇ ਇਤਿਹਾਸ, ਆਪਣੇ ਵਿਰਾਸਤ, ਆਪਣੇ ਸੱਭਿਆਚਾਰ ਦੇ ਨਾਲ ਸਾਨੂੰ ਉਹ ਜੋੜਦੀਆਂ ਹੋਣ। ਅੱਜ ਜਿਸ ਕਿਤਾਬ ਦੇ ਬਾਬਤ ਮੈਂ ਗੱਲ ਕਰਨ ਜਾ ਰਿਹਾ, ਇਸ ਕਿਤਾਬ ਦਾ ਨਾਂ ਆ Asi Atwadi Nahi. ਔਰ ਇਹ ਕਿਤਾਬ ਸਿੱਖ ਕੌਮ ਦੇ ਮਹਾਨ ਸੂਰਬੀਰ ਯੋਧੇ, ਜਿਨ੍ਹਾਂ ਨੇ ਹੱਸ-ਹੱਸ ਫਾਂਸੀਆਂ ਦੇ ਤਖਤੇ ਨੂੰ ਚੁੰਮਿਆ, ਸੁਖਦੇਵ ਸਿੰਘ ਸੁੱਖਾ ਤੇ ਹਰਜਿੰਦਰ ਸਿੰਘ ਜਿੰਦਾ ਦੀ ਜ਼ਿੰਦਗੀ ਦੇ ਨਾਲ ਜਾਂ ਉਹਨਾਂ ਦੀਆਂ ਹੱਡ ਬੀਤੀਆਂ ਦੇ ਨਾਲ ਖਾਸ ਤੌਰ ਤੇ ਜੁੜੀ ਹੋਈ ਹੈ। ਕਿਤਾਬ ਦਾ ਪੂਰਾ ਨਾਂ ਹੈ Asi Atwadi Nahi, ਚੋਣਵੇਂ ਜੁਝਾਰੂ ਐਕਸ਼ਨ ਭਾਈ Jinda Sukha ਦੀ ਜ਼ੁਬਾਨੀ। ਇਸ ਕਿਤਾਬ ਨੂੰ ਸੰਪਾਦਿਤ ਕੀਤਾ ਆ ਬਲਜੀਤ ਸਿੰਘ ਖ਼ਾਲਸਾ ਨੇ ਤੇ ਪਹਿਲੀ ਵਾਰ ਇਹ ਕਿਤਾਬ 2011 ਵਿੱਚ ਪ੍ਰਕਾਸ਼ਿਤ ਹੋਈ ਸੀ। ਜੋ ਐਡੀਸ਼ਨ ਮੈਂ ਪੜ੍ਹਿਆ, ਇਹ ਚੌਥਾ ਐਡੀਸ਼ਨ ਹੈ ਜੋ 2022 ਵਿੱਚ ਪ੍ਰਕਾਸ਼ਿਤ ਹੋਇਆ। ਇਹਨੂੰ ਪ੍ਰਕਾਸ਼ਿਤ ਕੀਤਾ ਹੈ ਕਿਤਾਬ ਨੂੰ ਅਜ਼ਾਦ ਖ਼ਾਲਸਾ ਪ੍ਰਕਾਸ਼ਨ ਨੇ। ਇਸ ਕਿਤਾਬ ਦੇ ਕੁੱਲ 270 ਪੰਨੇ ਆ ਔਰ ਇਹਦੇ ਵਿੱਚ ਦੋ ਮੁਲਾਕਾਤਾਂ ਸਮੇਤ ਕੁੱਲ 42 ਸਿਰਲੇਖਾਂ ਹੇਠ ਇਹ ਕਿਤਾਬ ਜਿਹੜੀ ਹੈ ਸਜੀ ਹੋਈ ਹੈ। ਔਰ ਇਹਦੇ ਵਿੱਚੋਂ ਇੱਕ ਸੰਪਾਦਕ ਵੱਲੋਂ ਲਿਖਿਆ ਹੋਇਆ ਵਿਸ਼ੇਸ਼ ਨੋਟ ਹੈ ਔਰ ਇੱਕ ਸਾਬਕਾ ਪੁਲਿਸ ਕਮਿਸ਼ਨਰ ਵੇਦ ਮਰਵਾਹ ਵੱਲੋਂ ਲਿਖਿਆ ਹੋਇਆ ਲੇਖ ਹੈ, ਜੋ ਭਾਈ ਹਰਜਿੰਦਰ ਸਿੰਘ ਜਿੰਦਾ ਜੀ ਦੀ ਸ਼ਖਸੀਅਤ ਬਾਰੇ ਬਹੁਤ ਕੁਝ ਦੱਸਦਾ ਹੈ। ਇਹ ਕਿਤਾਬ ਸਮਰਪਣ ਕੀਤੀ ਗਈ ਹੈ ਉਹਨਾਂ ਗੁਰਸਿੱਖ ਵੀਰਾਂ ਭੈਣਾਂ ਨੂੰ ਜਿਹੜੇ ਉਲਟ ਦਿਸ਼ਾ ਵੱਲ ਚੱਲਦੀ ਅਜੋਕੀ ਸਿਆਸੀ ਹਵਾ ਵਿੱਚ ਸੁੱਕੇ ਪੱਤਿਆਂ ਵਾਂਗ ਉੱਡਦੇ ਨਹੀਂ ਫਿਰਦੇ, ਬਲਕਿ ਮਜ਼ਬੂਤ ਚੱਟਾਨਾਂ ਵਾਂਗ ਅੱਜ ਵੀ ਸਿੱਖ ਕੌਮ ਦੀ ਆਜ਼ਾਦੀ ਦੇ ਨਿਸ਼ਾਨੇ ਪ੍ਰਤੀ ਦ੍ਰਿੜ ਸੰਕਲਪੀ ਹਨ। ਕੁੱਲ ਕਿਤਾਬ ਪੜ੍ਹਨ ਯੋਗ ਇਸ ਵਾਸਤੇ ਹੈ ਕਿਉਂਕਿ ਇੱਕ ਤਾਂ ਸੁਣਿਆ ਜਾਂ ਕਿਸੇ ਦਾ ਲਿਖਿਆ ਹੋਇਆ ਪੜ੍ਹਨਾ, ਇੱਕ ਜਿਹੜਾ ਬੰਦਾ, ਜਿਹੜਾ ਵਿਅਕਤੀ ਉਸ ਸੰਘਰਸ਼ ਦੇ ਵਿੱਚ ਸਿੱਧੇ ਤੌਰ ਤੇ ਜੁੜਿਆ ਹੋਇਆ ਸੀਗਾ, ਉਹਦੀਆਂ ਆਪਣੀਆਂ ਲਿਖਤਾਂ ਵੀ ਕਿੱਥੇ ਕਿੱਥੇ ਕਿਵੇਂ ਕਿਵੇਂ ਘੁੰਮਦੇ ਰਹੇ, ਕਿਵੇਂ ਕਿਵੇਂ ਨਾਂ ਬਦਲੀ ਹੁੰਦੀ ਰਹੀ, ਕਿੱਥੇ ਅਸੀਂ ਫੜੇ ਗਏ, ਕਿੱਥੇ ਅਸੀਂ ਕਮਜ਼ੋਰੀ ਜਾਂ ਕਿਹੜੀ ਘਾਟ ਸੀ ਸਾਡੀ ਉਸ ਲਹਿਰ ਦੀ, ਉਹ ਸਾਰਾ ਕੁਝ ਬਹੁਤ ਖੂਬਸੂਰਤੀ ਦੇ ਨਾਲ ਇਸ ਕਿਤਾਬ ਵਿੱਚ ਬਿਆਨ ਕੀਤਾ ਹੈ। ਦੂਸਰੀ ਗੱਲ, ਕਿਤਾਬ ਪ੍ਰਥਾ ਜਿੱਥੇ ਇੱਕ ਸਿਰਲੇਖ ਖਤਮ ਹੁੰਦਾ ਹੈ, ਉਹਦੇ ਅਖੀਰ ਦੇ ਵਿੱਚ ਇੱਕ ਬਹੁਤ ਹੀ ਦਿਲ ਨੂੰ ਝੰਜੋੜ ਦੇਣ ਵਾਲੀ ਛੋਟੀ ਕਵਿਤਾ ਜਾਂ ਪੰਥਕ ਸ਼ੇਅਰ ਜਿਹੜੇ ਨੇ ਉਹ ਇਸ ਕਿਤਾਬ ਵਿੱਚ ਸ਼ਾਮਲ ਨੇ। ਤੇ ਹਰ ਪੰਨੇ ਤੇ ਹੀ ਕੋਈ ਨਾ ਕੋਈ ਤਸਵੀਰ ਜਿਹੜੀ ਹੈ ਲੱਗੀ ਹੋਈ ਹੈ, ਭਾਵੇਂ ਕਿ ਤਸਵੀਰਾਂ ਬਲੈਕ ਐਂਡ ਵਾਈਟ ਨੇ, ਪਰ ਉਹ ਪੜ੍ਹਦੇ ਪੜ੍ਹਦਿਆਂ ਪਾਠਕ ਦਾ ਧਿਆਨ ਉਸ ਘਟਨਾ ਨੂੰ ਜਿਹੜਾ ਆ ਦ੍ਰਿਸ਼ਮਈ ਬਣਾਉਣ ਦੇ ਵਾਸਤੇ ਬਹੁਤ ਸਹਾਈ ਹੁੰਦੀਆਂ ਆ। ਤੇ ਕਿਤਾਬ ਪੜ੍ਹਦੇ ਪੜ੍ਹਦਿਆਂ ਪਤਾ ਲੱਗਦਾ ਆ ਆਪਣੇ ਉਹਨਾਂ ਮਹਾਨ ਸੂਰਬੀਰ ਯੋਧਿਆਂ ਦੇ ਕਿਰਦਾਰਾਂ ਦਾ, ਜਿਨ੍ਹਾਂ ਨੇ ਜਦੋਂ ਇਹ ਫੈਸਲਾ ਕਰ ਲਿਆ ਕਿ ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ, ਸ੍ਰੀ ਦਰਬਾਰ ਸਾਹਿਬ ਦੀ ਬੇਹੁਰਮਤੀ ਕੀਤੀ ਹੈ ਤੇ ਸਿੱਖ ਨੌਜਵਾਨਾਂ ਦਾ ਘਾਣ ਕੀਤਾ ਜਾ ਰਿਹਾ ਆ, ਤੇ ਉੱਥੇ ਫਿਰ ਕਿਵੇਂ ਕਿਸ ਢੰਗ ਦੇ ਨਾਲ ਖਾਲਸਾਈ ਰਵਾਇਤਾਂ ਤੇ ਖਾਲਸਾਈ ਪਰੰਪਰਾਵਾਂ ਨੂੰ ਮੁੱਖ ਰੱਖਦੇ ਹੋਇਆਂ ਉਹਨਾਂ ਦੇ ਸੋਧੇ ਲਾਏ ਗਏ ਔਰ ਬਹੁਤ ਹੀ ਜਿਹੜਾ ਆ ਪੇਚੀਦਾ ਮਸਲਿਆਂ ਉੱਤੇ ਬੜੀ ਬੇਬਾਕ ਟਿੱਪਣੀਆਂ ਵੀ ਨਾਲ ਦੀ ਨਾਲ ਕੀਤੀਆਂ ਗਈਆਂ। ਇੰਡੈਕਸ ਦੀ ਮੈਂ ਸੰਖੇਪ ਤੌਰ ਤੇ ਗੱਲ ਕਰਾਂ ਤਾਂ ਜਿਵੇਂ ਕੁਝ ਕੁਝ ਮੈਂ ਵਿੱਚੋਂ ਜ਼ਿਕਰ ਕਰਦਾ ਹਾਂ ਕਿ ਲਲਿਤ ਮਾਕਣ ਦੀ ਕਹਾਣੀ, ਅਰਜਨ ਦਾਸ ਦੇ ਕਤਲ ਦੀ ਕਹਾਣੀ, ਫਿਰ ਗੁਜਰਾਤ ਪੁਲਿਸ ਵੱਲੋਂ ਗ੍ਰਿਫਤਾਰ ਕਰਨਾ, ਦਿੱਲੀ ਵਿੱਚ ਪੁਲਿਸ ਤਸੀਹਿਆਂ ਨਾਲ ਚੌਥਾ ਸਿੱਖ ਗੱਭਰੂ ਸ਼ਹੀਦ ਹੋਣਾ ਤੇ ਗੁਜਰਾਤ ਪੁਲਿਸ ਦੀ ਹਿਰਾਸਤ ਵਿੱਚੋਂ ਫਰਾਰ ਹੋਣ ਦੀ ਕਹਾਣੀ ਤੇ ਉਸ ਤੋਂ ਬਾਅਦ ਕੀਤੇ ਗਏ ਕੁਝ ਐਕਸ਼ਨ, ਫਿਰ ਉਹ ਹੋਰ ਸਰਗਰਮੀਆਂ ਤੇ ਵੈਦਿਆ ਦਾ ਪਿੱਛਾ ਕਿਵੇਂ ਕੀਤਾ ਤੇ ਵੈਦਿਆ ਦੇ ਕਤਲ ਦੀ ਕਹਾਣੀ ਹੋਈ, ਬੈਂਕ ਡਕੈਤੀਆਂ ਦੀ ਕਹਾਣੀ ਹੈ, ਗ੍ਰਿਫਤਾਰੀਆਂ ਤੇ ਹੋਰ ਐਕਸ਼ਨਾਂ ਦੀ ਗੱਲ ਹੈ, ਉੱਤੇ ਆਈਜੀ ਤ੍ਰਿਲੋਕ ਚੰਦ ਕਟੋਚ ਦਾ ਕਤਲ ਹੈ ਤੇ ਦੁਨੀਆ ਦੀ ਸਭ ਤੋਂ ਵੱਡੀ ਬੈਂਕ ਡਕੈਤੀ 5 ਕਰੋੜ 70 ਲੱਖ ਦੀ, ਉਹਦੇ ਬਾਬਤ ਵੀ ਜ਼ਿਕਰ ਹੈ ਕਿ ਕਿਵੇਂ ਇਹ ਸਾਰਾ ਕੁਝ ਪਲਾਨ ਕੀਤਾ ਜਾਂਦਾ ਸੀਗਾ ਤੇ ਕਿੰਨਾ ਔਖਾ ਕਾਰਜ ਸੀਗਾ, ਪਰ ਕੌਮੀ ਭਾਵਨਾਵਾਂ ਦੇ ਅੱਗੇ ਤੇ ਦੁਸ਼ਮਣ ਨੂੰ ਮਜ਼ਾ ਚਖਾਉਣ ਦੇ ਵਾਸਤੇ ਅਜਿਹਾ ਕੀਤਾ ਜਾਂਦਾ ਰਿਹਾ। ਲੁਧਿਆਣੇ ਬੈਂਕ ਡਕੈਤੀ ਤੋਂ ਬਾਅਦ ਕੀ ਕੁਝ ਬਣਿਆ, ਲੁਧਿਆਣੇ ਦੇ CMC ਚੌਂਕ ਵਿੱਚੋਂ ਫਰਾਰੀ ਹੋਈ, ਦਿੱਲੀ ਵਿੱਚ ਦੂਸਰੀ ਗ੍ਰਿਫਤਾਰੀ ਤੇ ਦਿੱਲੀ ਪੁਲਿਸ ਵੱਲੋਂ ਬੇਤਹਾਸ਼ਾ ਤਸ਼ੱਦਦ ਦਾ ਜਿਹੜਾ ਬਿਆਨ ਕੀਤਾ ਗਿਆ ਇਸ ਕਿਤਾਬ ਦੇ ਵਿੱਚ। ਉੱਥੇ ਜਦੋਂ ਵੈਦਿਆ ਦੇ ਕਤਲ ਦਾ ਇਕਬਾਲ ਕੀਤਾ ਗਿਆ, ਭਾਈ ਜਿੰਦੇ ਦਾ ਅਦਾਲਤੀ ਬਿਆਨ ਹੈ ਤੇ ਉੱਥੇ ਰਾਸ਼ਟਰਪਤੀ ਨੂੰ ਲਿਖੀ ਹੋਈ ਚਿੱਠੀ ਤੇ ਇੱਕ ਭਾਈ ਜਿੰਦੇ ਤੇ ਭਾਈ ਸੁੱਖੇ ਵੱਲੋਂ ਲਿਖੀ ਸਾਂਝੀ ਚਿੱਠੀ ਜੋ ਰਾਸ਼ਟਰਪਤੀ ਦੇ ਨਾਮ ਸੀਗੀ, ਤੇ ਉਹਦੇ ਵਿੱਚ ਇਹ ਵੀ ਜ਼ਿਕਰ ਸੀ ਕਿ ਅਸੀਂ ਅੱਤਵਾਦੀ ਨਹੀਂ ਹਾਂ, ਅਸੀਂ ਅੱਤ ਦਾ ਨਾਸ਼ ਕਰਨ ਵਾਲੇ ਹਾਂ। ਪੰਥਕ ਏਕਤਾ ਦੀ ਅਰਜ਼ੋਈ ਕੀਤੀ ਗਈ ਹੈ ਤੇ ਪੂਨਾ ਜੇਲ੍ਹ ਤੋਂ ਭਾਈ ਜਿੰਦੇ ਦਾ ਆਪਣੀ ਮਾਤਾ ਦੇ ਨਾਮ ਖਤ ਹੈ। ਸੋ ਇਹ ਸਾਰੇ ਖੱਤ, ਉਹ ਸਾਰੀਆਂ ਚਿੱਠੀਆਂ ਜੋ ਉਹ ਆਪਣੇ ਪਰਿਵਾਰ ਨੂੰ ਲਿਖਦੇ ਰਹੇ ਜਾਂ ਪੰਥਕ ਏਕਤਾ ਦੇ ਵਾਸਤੇ ਲਿਖਦੇ ਰਹੇ, ਉਹਨਾਂ ਨੂੰ ਇਹਦੇ ਵਿੱਚ ਸ਼ਾਮਲ ਕੀਤਾ ਗਿਆ ਔਰ ਇਹ ਚਿੱਠੀਆਂ ਸਰਦਾਰ ਬਲਜੀਤ ਸਿੰਘ ਖ਼ਾਲਸਾ ਦੇ ਕੋਲੋਂ ਉਹਨਾਂ ਦੇ ਪਰਿਵਾਰ ਦੇ ਰਾਹੀਂ ਪਹੁੰਚੀਆਂ। ਕੁੱਲ ਮਿਲਾ ਕੇ ਇਹ ਕਿਤਾਬ ਸਾਨੂੰ ਗੌਰਵ ਦਾ ਅਹਿਸਾਸ ਕਰਾਉਂਦੀ ਹੈ, ਆਪਣੇ ਵਿਰਸੇ, ਆਪਣੇ ਸੱਭਿਆਚਾਰ, ਆਪਣੇ ਇਤਿਹਾਸ ਦੇ ਰੂਬਰੂ ਕਰਦੀ ਹੈ ਕਿ ਕੀ ਕੁਝ ਉਹਨਾਂ ਦਿਨਾਂ ਵਿੱਚ ਵਾਪਰਿਆ ਤੇ ਕਿਵੇਂ ਸਿੱਖ ਨੌਜਵਾਨੀ ਦਾ ਘਾਣ ਕਰਨ ਦੇ ਵਾਸਤੇ ਪੁਲਿਸ ਪ੍ਰਸ਼ਾਸਨ ਜਾਂ ਸਮੇਂ ਦੀਆਂ ਸੱਤਾਧਾਰੀ ਸਰਕਾਰਾਂ ਨੇ ਕਿਹੋ ਕਿਹੋ ਜਿਹੇ ਕੁਝ ਹੱਥਕੰਡੇ ਵਰਤੇ ਤੇ ਸ੍ਰੀ ਦਰਬਾਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਦੀ ਬੇਹੁਰਮਤੀ ਵੀ ਕੀਤੀ। ਉਹਦੇ ਰੋਸ ਵਜੋਂ ਜੋ ਭਾਵਨਾਵਾਂ ਪ੍ਰਗਟ ਹੋਈਆਂ ਸਿੱਖ ਨੌਜਵਾਨਾਂ ਦੇ ਅੰਦਰ, ਉਹਦਾ ਹੀ ਨਤੀਜਾ ਸੀਗਾ ਭਾਈ ਸੁੱਖਾ, ਭਾਈ ਜਿੰਦਾ ਤੇ ਅਜਿਹੇ ਹੋਰ ਬਹੁਤ ਗੁਰਸਿੱਖ ਨੌਜਵਾਨ ਜਿਨ੍ਹਾਂ ਨੇ ਇਸ ਰਸਤੇ ਉੱਤੇ ਚੱਲਦਿਆਂ ਆਪਣਾ ਬਲੀਦਾਨ ਦਿੱਤਾ। ਕੁੱਲ ਮਿਲਾ ਕੇ ਇਹ ਕਿਤਾਬ ਵਾਕਈ ਪੜ੍ਹਨ ਯੋਗ ਹੈ ਤੇ ਮੈਂ ਸਮਝਦਾ ਵੀ ਸਿੱਖ ਨੌਜਵਾਨਾਂ ਨੂੰ ਖਾਸ ਤੌਰ ਤੇ ਤੇ ਸਿੱਖ ਪਰਿਵਾਰਾਂ ਦੇ ਵਿੱਚ ਇਹ ਕਿਤਾਬ ਜ਼ਰੂਰ ਹੋਣੀ ਚਾਹੀਦੀ ਹੈ ਤਾਂ ਕਿ ਅਸੀਂ ਆਪਣੇ ਉਹਨਾਂ ਮਹਾਨ ਯੋਧਿਆਂ, ਸੂਰਬੀਰਾਂ ਦੇ ਇਤਿਹਾਸ ਦੇ ਰੂਬਰੂ ਹੋ ਸਕੀਏ ਤੇ ਉਹਨਾਂ ਦੇ ਕੀਤੇ ਗਏ ਐਕਸ਼ਨਾਂ ਦੇ ਬਾਰੇ ਵੀ ਜਾਣਕਾਰੀ ਹਾਸਲ ਕਰ ਸਕੀਏ ਵੀ ਕਿਵੇਂ ਚੜ੍ਹਦੀ ਕਲਾ ਵਿੱਚ ਰਹਿੰਦੇ ਹੋਏ, ਕਿਉਂਕਿ ਅੱਜ ਜਦੋਂ ਵੇਖਦੇ ਹਾਂ ਕਿ ਪੰਜਾਬ ਦਾ ਨੌਜਵਾਨ ਨਸ਼ਿਆਂ ਵਿੱਚ ਗਲਤਾਨ ਹੈ ਜਾਂ ਹੋਰ ਰੀਲਾਂ ਉੱਤੇ ਆਪਣਾ ਜਿਹੜਾ ਜਲੂਸ ਕੱਢਿਆ ਜਾ ਰਿਹਾ ਆ, ਉੱਥੇ ਕਿਤੇ ਨਾ ਕਿਤੇ ਸਾਨੂੰ ਇਹ ਕਿਤਾਬਾਂ ਜ਼ਿੰਮੇਵਾਰੀ ਦਾ ਅਹਿਸਾਸ ਕਰਾਉਂਦੀਆਂ ਨੇ ਆਪਣੇ ਪੰਜਾਬ ਪ੍ਰਤੀ, ਆਪਣੇ ਪੰਥ ਪ੍ਰਤੀ, ਆਪਣੀ ਕੌਮ ਪ੍ਰਤੀ, ਆਪਣੇ ਸਮਾਜ ਪ੍ਰਤੀ ਕਿ ਸਾਡੀ ਜ਼ਿੰਮੇਵਾਰੀ ਕੀ ਹੈ। ਸੋ ਜ਼ਰੂਰ ਇਹ ਕਿਤਾਬ ਤੁਸੀਂ ਮੰਗਵਾ ਕੇ ਪੜ੍ਹੋ। ਉਮੀਦ ਕਰਦਾ ਕਿਤਾਬ ਦੇ ਬਾਰੇ ਕੀਤੀ ਸੰਖੇਪ ਜਿਹੀ ਚਰਚਾ ਆਪ ਜੀ ਨੂੰ ਚੰਗੀ ਲੱਗੀ ਹੋਵੇਗੀ। ਜੇ ਉਪਰਾਲਾ ਚੰਗਾ ਲੱਗਾ ਹੈ ਤਾਂ ਸਾਡੇ ਇਸ ਚੈਨਲ MajhaWorldwide ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਤੇ ਆਪਣੀ ਪ੍ਰਤੀਕਿਰਿਆ ਕਮੈਂਟ ਰੂਪ ਦੇ ਵਿੱਚ ਜ਼ਰੂਰ ਸਾਡੇ ਨਾਲ ਸਾਂਝੀ ਕਰਿਓ। ਮਿਲਦੇ ਹਾਂ ਅਗਲੇ ਐਪੀਸੋਡ ਵਿੱਚ ਇੱਕ ਹੋਰ ਨਵੀਂ ਕਿਤਾਬ ਦੇ ਨਾਲ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।